ਚੋਰ ਸੀ, ਉਹ ਰੋਜ਼ ਚੋਰੀ ਕਰਦਾ ਸੀ। ਇੱਕ ਦਿਨ ਉਹਦਾ ਮਨ ਬਣਿਆ ਵੀ ਕਿਉਂ ਨਾ ਅੱਜ ਆਪਾਂ ਰਾਜੇ ਦੇ ਚੋਰੀ ਕਰ ਲਈਏ। ਉਹਨੇ ਰਾਜੇ ਦੇ ਮੰਦਰ ਦੀ ਚੋਰੀ ਕਰ ਲਈ। ਉੱਥੇ ਸੋਨੇ ਚਾਂਦੀ ਦੀਆਂ ਮੂਰਤੀਆਂ ਸੀਗੀਆਂ। ਜਿਹੜਾ ਰਾਜਾ ਸੀ, ਉਹ ਬੜੇ ਪਰੇਸ਼ਾਨ ਹੋਇਆ ਵੀ ਇਹੋ ਜਿਹਾ ਕਿਹੜਾ ਬੰਦਾ ਹੋਇਆ ਵੀ ਜਿਹਨੇ ਮੰਦਰ ਦੀਆਂ ਮੂਰਤੀਆਂ ਚੋਰੀ ਕਰ ਲਈਆਂ। ਗੱਲ ਹੁੰਦੀ ਹੁੰਦੀ ਸਾਰੇ ਸ਼ਹਿਰ ਦੇ ਵਿੱਚ ਘੁੰਮ ਗਈ। ਰਾਜੇ ਨੇ ਢੋਲ ਵਜਵਾਤਾ ਤੇ ਵਜਵਾਇਆ ਹੋਇਆ ਤੇ ਰਾਜੇ ਕੋਲ ਕਿਸੇ ਨੇ ਆ ਕੇ ਕਿਹਾ ਵੀ ਇੱਕ ਬੰਦਾ ਬੜਾ ਮਸ਼ਹੂਰ ਆ ਚੋਰੀ ਕਰਨ ਨੂੰ, ਹੋ ਸਕਦਾ ਵੀ ਤੇਰੀਆਂ ਮੂਰਤੀਆਂ ਉਸ ਚੋਰ ਨੇ ਚੱਕੀਆਂ ਹੋਣ। ਕਹਿੰਦਾ ਠੀਕ ਆ, ਵੀ ਪਰ ਉਹਦੇ ਕੋਲੋਂ ਸੱਚ ਕਿਵੇਂ ਬੁਲਾਓਗੇ? ਉਹ ਕਹਿੰਦਾ ਉਹ ਮੇਰੇ ਕੋਲ ਸਕੀਮ ਹੈਗੀ ਆ। ਉਹਨੇ ਵਜ਼ੀਰ ਨੂੰ ਸੱਦਿਆ ਵੀ ਵਜ਼ੀਰ ਸਾਹਿਬ, ਆਪਾਂ ਨੇ ਫਲਾਨਾ ਚੋਰ ਆ, ਕਹਿੰਦੇ ਵੀ ਉਹ ਮੰਨਿਆ ਪਰਮੰਨਿਆ ਵੀ, ਪਰ ਉਹ ਛੇਤੀ ਛੇਤੀ ਮੰਨਦਾ ਨਹੀਂ ਗਾ, ਵੀ ਆਪਾਂ ਉਹਦੇ ਕੋਲੋਂ ਚੋਰੀ ਆ ਜਿਹੜੀ ਉਹਦੇ ਮੂੰਹੋਂ ਅਖਵਾਉਣੀ ਆ। ਉਹ ਕਹਿੰਦਾ ਜੀ ਐਂ ਕਰੋ ਵੀ ਜਿੰਨੇ ਵੀ ਚੋਰ ਨੇ ਸਾਰੇ ਮਾਤਾ ਨੂੰ ਮੰਨਦੇ ਹੁੰਦੇ ਨੇ, ਤੁਸੀਂ ਇੱਕ ਮੈਨੂੰ ਲੱਕੜ ਦਾ ਸ਼ੇਰ ਬਣਵਾ ਦਿਓ ਜਿਹਦੇ ਵਿੱਚ ਪੋਲ ਹੋਵੇ, ਤੇ ਇੱਕ ਸ਼ੇਰ ਦੇ ਉੱਤੇ ਮਾਤਾ ਦੀ ਮੂਰਤੀ ਰਖਵਾ ਦਿਓ। ਕਹਿੰਦੇ ਠੀਕ ਆ। ਰਾਜੇ ਨੇ ਉੱਕਣੇ ਕੀਤਾ, ਮੂਰਤੀ ਰਖਵਾਤੀ। ਜਿਹੜਾ ਸ਼ੇਰ ਦਾ ਬਣਾਇਆ ਸੀ ਉਹਨਾਂ ਨੇ ਪੋਲ, ਉਹਦੇ ਵਿੱਚ ਵਜ਼ੀਰ ਬੈਠ ਗਿਆ। ਉਦੋਂ ਵੀ ਤਕਨੀਕ ਬਹੁਤ ਸੀ, ਇਹ ਨਹੀਂ ਹੈ ਵੀ ਹੁਣੇ ਤਕਨੀਕ ਜ਼ਿਆਦਾ, ਉਦੋਂ ਇਦੋਂ ਜ਼ਿਆਦਾ ਸੀ। ਭਾਵੇਂ ਲੋਕ ਅਨਪੜ੍ਹ ਸੀ, ਪਰ ਤਕਨੀਕ ਕਹਿੰਦੇ ਬਹੁਤ ਜ਼ਿਆਦਾ ਸੀ। ਉਹ ਚੋਰ ਦੇ ਜਾ ਕੇ ਕਹਿਣ ਲੱਗਿਆ ਵੀ ਚੋਰ ਜੀ, ਵੀ ਤੁਸੀਂ ਚੋਰੀ ਕੀਤੀ ਹੈ। ਚੋਰ ਦੀ ਇੱਕ ਤੁਕ ਸੁਣੀ ਹੋਈ ਸੀ। ਤੁਕ ਦੇ ਵਿੱਚ ਕੀ ਸੁਣਿਆ ਸੀ ਉਸ ਚੋਰ ਨੇ? ਵੀ ਜਿਹੜਾ ਭੂਤ ਪ੍ਰੇਤ ਜਾਂ ਫਿਰ ਦੇਵੀ ਦੇਵਤਾ ਹੁੰਦਾ, ਉਹਦਾ ਕਦੇ ਵੀ ਪਰਛਾਵਾਂ ਨਹੀਂ ਹੁੰਦਾ। ਚੰਦ ਚਾਨਣੀ ਰਾਤ ਸੀ ਤੇ ਜਦੋਂ ਵਜ਼ੀਰ ਖੜ੍ਹਾ ਹੇਠਾਂ ਕਹਿੰਦਾ ਸੀ ਵੀ ਭਗਤਾ, ਤੂੰ ਮੇਰੀ ਸੁੱਖਣਾ ਤਾਂ ਸੁੱਖ ਲਈ ਤੂੰ, ਪਰ ਭੇਟ ਨਹੀਂ ਚੜ੍ਹਾ ਕੇ ਆਇਆ। ਤਾਂ ਚੋਰ ਇੱਕਦਮ ਤਾਂ ਡਰ ਗਿਆ ਵੀ ਮਾਤਾ ਸੱਚੀ ਓ ਆ ਗਈ, ਜਾਂ ਉਹਨੇ ਦੇਖਿਆ। ਤੇ ਜਦੋਂ ਉਹਦੀ ਨਿਗਾਹ ਪਰਛਾਵੇਂ ਦੇ ਵਿੱਚ ਪਈ ਤਾਂ ਚੋਰ ਕਹਿਣ ਲੱਗਿਆ, ਮਾਤਾ, ਹੁਣ ਤਾਂ ਤੂੰ ਵੀ ਝੂਠ ਬੋਲਣ ਲੱਗ ਗਈ ਵੀ ਮੈਂ ਨਾ ਸੁੱਖਣਾ ਸੁੱਖੀ ਆ ਤੇ ਨਾ ਮੈਂ ਚੋਰੀ ਕੀਤੀ ਆ। ਮਾਤਾ, ਤੂੰ ਤਾਂ ਬੜੀ ਸੱਚੀ ਹੁੰਦੀ ਸੀ, ਅੱਜ ਕੱਲ੍ਹ ਤਾਂ ਤੂੰ ਵੀ ਝੂਠ ਬੋਲਣ ਲੱਗ ਗਈ। ਵਜ਼ੀਰ ਇਸ ਗੱਲ ਨਾਲ ਸ਼ਰਮਿੰਦਾ ਹੋ ਗਏ, ਵਾਕਈ ਇਹਨੇ ਚੋਰੀ ਨਹੀਂ ਕੀਤੀ। ਦੇਖੋ ਜਿਹੜੇ ਪਰਮਾ